ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Taran. ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਅੱਜ ਅਸੀਂ ਇੱਕ ਬਹੁਤ ਹੀ ਗੰਭੀਰ ਸਮੱਸਿਆ ਬਾਰੇ ਗੱਲ ਕਰਾਂਗੇ ਜੋ ਕਿ ਸਾਡੇ ਪਸ਼ੂ ਪਾਲਕਾਂ ਨੂੰ ਅਕਸਰ ਦੇਖਣੀ ਪੈਂਦੀ ਹੈ। ਇਹ ਹੈ ਜੀ ਪਸ਼ੂਆਂ ਦਾ ਲਕੋਰੀਆ। ਯਕੀਨਨ ਕਈ ਕਿਸੇ ਪਸ਼ੂ ਦਾ ਵਾਰ-ਵਾਰ ਚਿੱਟਾ ਜਾਂ ਗੰਦਾ ਪਾਣੀ ਸੁੱਟਣਾ, ਜੇਕਰ ਪਸ਼ੂ ਤਾਰਾਂ ਦਿੰਦਾ ਰਹਿੰਦਾ ਜਾਂ ਗੰਦਾ ਪਾਣੀ ਸੁੱਟਦਾ ਰਹਿੰਦਾ ਤਾਂ ਉਹ ਗੱਭਣ ਵੀ ਨਹੀਂ ਹੁੰਦਾ, ਜੇਕਰ ਕਿਸਾਨਾਂ ਦਾ ਆਰਥਿਕ ਨੁਕਸਾਨ ਹੁੰਦਾ ਹੈ। ਅੱਜ ਅਸੀਂ ਇਸ ਦੇ ਕਾਰਨ ਅਤੇ ਘਰੇਲੂ ਇਲਾਜ ਬਾਰੇ ਗੱਲ ਕਰਾਂਗੇ। ਲਕੋਰੀਆ ਦੇ ਮੁੱਖ ਕਾਰਨ ਨੇ ਬੱਚੇਦਾਨੀ ਵਿੱਚ ਇਨਫੈਕਸ਼ਨ। ਜੇਕਰ ਪਸ਼ੂ ਸੂਣ ਵੇਲੇ ਪਸ਼ੂ ਦੇ ਅੰਦਰ ਜੇਰ ਦਾ ਕੋਈ ਵੀ ਹਿੱਸਾ ਰਹਿ ਜਾਵੇ ਤਾਂ ਉਹਦੇ ਨਾਲ ਉਹਨੂੰ ਇਨਫੈਕਸ਼ਨ ਹੋ ਜਾਂਦੀ ਹੈ। ਗੰਦਗੀ, ਪਸ਼ੂ ਦੇ ਹੇਠ ਸਫਾਈ ਨਾ ਹੋਣਾ, ਠੀਕ ਹੈ ਜੀ। ਸਫਾਈ ਜੇ ਆਪਣਾ ਪਸ਼ੂ ਦੇ ਥੱਲੇ ਨਹੀਂ ਹੁੰਦੀ ਤਾਂ ਵੀ ਉਹਨੂੰ ਇਨਫੈਕਸ਼ਨ ਹੋ ਜਾਂਦੀ ਹੈ। ਠੀਕ, ਇੱਕ ਜੀ ਹੋਰ ਧਿਆਨ ਰੱਖਿਆ ਕਰੋ, ਜਦੋਂ ਆਪਾਂ AI ਕਰਾਉਂਦੇ ਹਾਂ ਆਪਣੇ ਪਸ਼ੂ ਦੀ, ਠੀਕ ਹੈ, ਤਾਂ ਵੀ ਉਸ ਸਮੇਂ ਵੀ ਆਪਾਂ ਨੂੰ ਸਫਾਈ ਦਾ ਪੂਰਾ ਧਿਆਨ ਰੱਖਣਾ ਚਾਹੀਦਾ। ਜਿਹੜੀ ਲਕੋਰੀਆ ਦੇ ਲੱਛਣ ਨੇ ਜੀ, ਉਹ ਹੈ ਪਸ਼ੂ ਦਾ ਲਗਾਤਾਰ ਪਤਲੀਆਂ ਜਾਂ ਗੰਦੀਆਂ ਤਾਰਾਂ ਦੇਣਾ, ਤਾਰਾਂ ਵਿੱਚ ਪਸ਼ੂ ਇੱਕ ਪੱਤ ਜਾਂ ਜੀ ਸਫੇਦ ਪਦਾਰਥ ਹੋਣਾ, ਜਿਹੜੀਆਂ ਤਾਰਾਂ ਦਿੰਦਾ ਉਹਦੇ ਵਿੱਚ ਹੁੰਦਾ ਜੀ ਇਹ ਪਦਾਰਥ। ਆਪਣੀ ਆ ਜਿਹੜੀ ਕਾਲੀ ਵਹਿੜੀ ਦੇਖ ਰਹੇ ਹੋ ਜੀ, ਸ਼ਾਇਦ ਹੁਣ ਵੀ ਇਹ ਦਿੰਦੀ ਹੋਵੇ, ਇਹਨੂੰ ਇਹ ਪ੍ਰੋਬਲਮ ਹੈ ਜੀ। ਇਹ ਸਫੇਦ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ ਟੀਕਾ ਨੂੰ ਕਨਸੀਵ ਨਾ ਕਰਨਾ, ਉਹ ਚੀਜ਼ ਵਾਂਗੂ ਜੀ ਉਹ ਚਿੱਟਾ ਚਿੱਟਾ ਪਦਾਰਥ ਉਹਦੇ ਵਿੱਚ ਆਉਂਦਾ। ਇਹਦੇ ਨਾਲ ਪਸ਼ੂ ਸੁਸਤ ਤਾਂ ਜ਼ਰੂਰ ਰਹਿੰਦਾ ਜੀ ਅਤੇ ਉਹ ਦੁੱਧ ਵੀ ਘੱਟ ਦਿੰਦਾ। ਇਹਦੇ ਜਿਹੜੇ ਘਰੇਲੂ ਦੋ ਨੁਕਤੇ ਨੇ ਜੀ, ਹਲਦੀ ਅਤੇ ਸਰ੍ਹੋਂ ਦਾ ਤੇਲ। 250 ਗ੍ਰਾਮ ਹਲਦੀ ਲਓ ਅਤੇ ਉਸ ਨੂੰ 250 ਗ੍ਰਾਮ ਸਰ੍ਹੋਂ ਦੇ ਤੇਲ ਵਿੱਚ ਮਿਲਾ ਕੇ ਲੱਡੂ ਬਣਾ ਕੇ ਦਿਓ ਜੀ। ਇਹ ਆਪਣੇ ਪਸ਼ੂ ਨੂੰ ਰੋਜ਼ਾਨਾ ਦਿਓ ਜੀ। ਹਲਦੀ ਬੈਕਟੀਰੀਆ ਨੂੰ ਖਤਮ ਕਰਦੀ ਹੈ ਅਤੇ ਬਹੁਤ ਮਦਦਗਾਰ ਹੁੰਦੀ ਹੈ। ਜਿਹੜੇ ਇੱਕ ਹੋਰ ਵੀ ਆਪਾਂ ਇੱਥੇ ਜੀ ਹਲਦੀ ਤਾਂ ਆਪਾਂ ਆਮ ਵੀ ਦੇ ਸਕਦੇ ਹਾਂ ਪਸ਼ੂ ਨੂੰ। ਦੂਜਾ ਜੀ ਐਲੋਵੇਰਾ ਅਤੇ ਮਿਸ਼ਰੀ। ਤੁਸੀਂ ਐਲੋਵੇਰਾ ਦਾ ਇੱਕ ਟੁਕੜਾ ਲੈਣਾ, ਉਹਦੀ ਗੁੱਦ ਲੈ ਲਓ ਜੀ ਅਤੇ ਉਸਨੂੰ 50 ਗ੍ਰਾਮ ਮਿਸ਼ਰੀ ਵਿੱਚ ਮਿਲਾ ਲਓ। ਇਹ ਤੁਸੀਂ 5 ਤੋਂ 7 ਦਿਨ ਦੇਣਾ ਜੀ, ਪਸ਼ੂ ਨੂੰ ਖਵਾਓ। ਇਹਦੇ ਨਾਲ ਬੱਚੇ ਦੀ ਜਿਹੜੀ ਬੱਚੇਦਾਨੀ ਦੀ ਗਰਮੀ ਅਤੇ ਇਨਫੈਕਸ਼ਨ ਹੈ ਜੀ, ਉਹ ਦੂਰ ਕਰਦਾ। ਇਸ ਦੇ ਇਲਾਜ ਦੇ ਨਾਲ ਨਾਲ ਪਸ਼ੂ ਨੂੰ ਚੰਗੀ ਕੰਪਨੀ ਦਾ ਮਿੰਨੀ ਮਿਕਸਚਰ ਦਿਓ ਜੀ। ਜਾਂ ਤੁਸੀਂ ਹੋਰ ਕਰਿਆ ਕਰੋ ਜੀ, ਇਨਫੈਕਸ਼ਨ ਹੁੰਦੀ ਹੋ ਨਹੀਂ ਗੀ ਪਸ਼ੂ ਨੂੰ, ਜਿਵੇਂ ਆਪਾਂ ਮਿੰਨੀ ਮਿਕਸਚਰ ਦੇ ਵਿੱਚ ਨਾ ਜੀ ਆਪਾਂ ਥੋੜ੍ਹੀ ਜਿਵੇਂ ਅੱਧਾ ਕੌਲੀ ਜੇ ਘਰ ਦੀ ਹਲਦੀ ਹੈ ਤਾਂ ਉਹ ਮਿਲਾ ਲਓ, ਉਹ ਸਾਰਿਆਂ ਨਾਲੋਂ ਬੈਸਟ ਹੈ ਜੀ। ਜਾਂ ਫਿਰ ਦੁਕਾਨ ਵਾਲੀ ਤੋਂ ਲਿਆ ਕੇ ਆਪਾਂ ਉਹ ਵੀ ਮਿਲਾ ਸਕਦੇ ਹਾਂ, ਉਹਦੇ ਨਾਲ ਵੀ ਇਨਫੈਕਸ਼ਨ ਨਹੀਂ ਹੁੰਦੀ ਪਸ਼ੂ ਨੂੰ।
ਪਸ਼ੂ ਦੇ ਹਮੇਸ਼ਾ ਪਿੱਛੋਂ ਸਾਫ਼ ਰੱਖਿਆ ਕਰੋ ਜੀ। ਜਦੋਂ ਪਸ਼ੂ ਬੈਠੇ ਤਾਂ ਗੰਦਗੀ ਜਿਹੜੀ ਹੈ ਜੀ ਬੱਚੇਦਾਨੀ ਦੇ ਅੰਦਰ ਨਾ ਜਾ ਸਕੇ। ਇਹ ਤੁਸੀਂ ਹਮੇਸ਼ਾ ਜੀ ਲਾਲ ਦਵਾਈ ਦੇ ਪਾਣੀ ਨਾਲ ਪਸ਼ੂ ਦੇ ਪਿਛਲੇ ਹਿੱਸੇ ਦੀ ਸਫਾਈ ਕਰ ਸਕਦੇ ਹੋ। ਤੁਸੀਂ ਜੀ ਇਹ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਹਲਦੀ ਚਾਹੇ ਤਾਂ ਮਿੰਨੀ ਮਿਕਸਚਰ 'ਚ ਮਿਲਾ ਲਓ ਜੀ, ਹਲਦੀ 'ਚ ਬਹੁਤ ਗੁਣ ਨੇ। ਚਾਹੇ ਤੁਸੀਂ ਹਫ਼ਤੇ ਬਾਅਦ ਇੱਕ ਇੱਕ ਚਮਚਾ ਫੀਡ 'ਤੇ ਜਾਂ ਕੱਖਾਂ 'ਤੇ ਤੁਸੀਂ ਪਸ਼ੂ ਨੂੰ ਦੇ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। Thank you.